ਬਾਈ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਆਪਾਂ ਨੇ ਗੱਲ ਕਰਨੀ ਹੈ ਵੀ ਆਪਣੀ ਕਣਕ ਦਾ ਝਾੜ ਘਟਣ ਦਾ ਮੇਨ ਕਾਰਨ ਕੀ ਹੈ। ਅਕਸਰ ਆਪਾਂ ਇੱਕ ਗਲਤੀ ਕਰ ਲੈਂਦੇ ਹਾਂ ਬਾਈ ਜੀ, ਜਿਹੜੀ ਕਿ ਬਹੁਤ ਹੀ ਨੁਕਸਾਨ ਕਰਦੀ ਹੈ ਆਪਣਾ। ਆਪਾਂ ਖਿਆਲ ਨਹੀਂ ਰੱਖਦੇ ਹੈਗੇ ਪਹਿਲਾਂ ਸ਼ੁਰੂ ਤੋਂ। ਜਿਹੜਾ ਆਪਣਾ ਗੁੱਲੀ ਡੰਡਾ ਜਾਂ ਚੌੜੇ ਪੱਤੇ ਵਾਲੀ ਆਪਾਂ ਸਪਰੇਅ ਕਰਦੇ ਹਾਂ ਨਾ, ਜਿਹੜੀ ਟੂ ਫੋਰ ਡੀ ਹੋ ਗਈ ਜਾਂ ਗੁੱਲੀ ਡੰਡੇ 'ਤੇ ਕੋਈ ਵੀ ਕਈ ਸਾਲਟ ਆਉਂਦੇ, ਜਿਵੇਂ ਲੀਡਰ ਹੋ ਗਈ, ਟੋਪਿਕ ਹੋ ਗਈ, ਜਾਂ ਫਿਰ ਜਿਵੇਂ ਆਪਣੀ ਆਹ ਹੋ ਗਈ ਐਕਸਲ ਹੋ ਗਈ, ਕੋਈ ਵੀ ਹੈ ਗੁੱਲੀ ਡੰਡੇ ਦੀ ਦਵਾਈ, ਮਤਲਬ ਗੁੱਲੀ ਡੰਡੇ ਨੂੰ ਮਾਰਨੇ ਵਾਲੀ, ਜਾਂ ਫਿਰ ਆਹ ਚੌੜੇ ਪੱਤੇ ਜਿਵੇਂ ਪਾਲਕ ਵਾਲੇ ਆਹ ਟੂ ਫੋਰ ਡੀ ਆਉਂਦੀ ਹੈ, ਇਹ ਜਿਹੜੀਆਂ ਆਪਾਂ ਟਾਈਮ ਸਿਰ ਨਹੀਂ ਕਰਦੇ। ਆਪਾਂ ਅਗਰ ਚਲੋ ਮਰਦਾ ਨਹੀਂ, ਕਈ ਵਾਰ ਬਹੁਤ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ। ਜਿਵੇਂ ਹੁਣ ਆਪਾਂ ਨੇ ਪਹਿਲਾਂ ਕਰਤੀ ਸੀਗੀ ਇਹ ਪੰਤਾਲੀ, ਜਦੋਂ ਪੰਤਾਲੀ ਪੰਜਾਹ ਦਿਨ ਦੀ ਕਣਕ ਸੀਗੀ, ਆਪਾਂ ਨੇ ਸਪਰੇਅ ਕੀਤੀ ਹੈ ਇਹ ਗੁੱਲੀ ਡੰਡੇ ਦੀ ਯਾਰ ਚੌੜੇ ਪੱਤੇ ਵਾਲੇ ਕੱਖ ਨੂੰ ਮਾਰਨੇ ਵਾਲੀ, ਉਹ ਆਪਣਾ ਸਾਫ਼ ਹੋ ਗਿਆ। ਜੇਕਰ ਕਿਸੇ ਬੰਦੇ ਦਾ ਨਹੀਂ ਹੋਇਆ ਬਾਈ ਜੀ ਇਹ ਸਾਫ਼, ਜਦੋਂ ਆਪਾਂ ਇਹਨੂੰ ਸੱਤਰ ਪਝੱਤਰ ਦੇ ਦਿਨ ਦੀ ਕਣਕ 'ਤੇ ਆਪਾਂ ਮਤਲਬ ਲੈ ਜਾਂਦੇ ਹਾਂ ਸਪਰੇਅ ਨੂੰ, ਫਿਰ ਇਹ ਆਪਣਾ ਬਹੁਤ ਭਾਰੀ ਨੁਕਸਾਨ ਕਰਦੀ ਹੈ। ਕਿਉਂਕਿ ਬਾਈ ਜੀ ਸੱਤਰ ਪਝੱਤਰ ਦਿਨ ਦੀ ਕਣਕ ਹੈ ਨਾ ਜਿਹੜੀ, ਉਹ ਡੰਡੀ ਚੱਕੇ ਆਉਂਦੀ ਹੈ ਵੀਰ। ਇਹ ਤੁਸੀਂ ਅੰਦਾਜ਼ਾ ਲਗਾ ਲਓ, ਇਹ ਸੱਤਰ ਦਿਨ ਦੇ ਕਰੀਬ ਕਣਕ ਗਈ ਹੋਈ ਹੈ, ਇਹਨੇ ਡੰਡੀ ਚੱਕੀ ਹੋਈ ਹੈ ਕਣਕ ਨੇ। ਹੁਣ ਮੈਂ ਤੁਹਾਨੂੰ ਦਿਖਾਉਣਾ ਡੰਡੀ ਕਿਹਨੂੰ ਕਹਿੰਦੇ ਆ। ਇਹ ਦੇਖੋ, ਜਿਹੜੀਆਂ ਆਹ ਦੋ ਤਿੰਨ ਨਲਕੀਆਂ ਬਣ ਜਾਂਦੀਆਂ ਨਾ, ਗੱਠਾਂ ਬਣ ਜਾਂਦੀਆਂ ਬੂਟੇ 'ਚ। ਇੱਕ ਤਾਂ ਬੂਟਾ ਸਿੱਧਾ ਹੀ ਖੜਾ ਹੁੰਦਾ ਪੱਤਾ ਲੈ ਕੇ, ਜੋ ਜਦੋਂ ਛੋਟਾ ਹੁੰਦਾ ਚਾਲੀ ਪੰਤਾਲੀ ਦਿਨ ਦਾ, ਜਦੋਂ ਡੰਡੀ ਚੱਕਿਆ ਆਉਂਦਾ ਨਾ ਉੱਪਰ ਨੂੰ, ਮਤਲਬ ਸਿੱਧੀ ਨਲਕੀ ਜੀ ਖੜੀ ਹੋ ਜਾਂਦੀ ਹੈ ਬੂਟੇ ਦੀ, ਉਹ ਡੰਡੀ ਚੱਕਿਆ ਆ ਕਹਿ ਦਿੰਦੇ ਆ ਉਹਨੂੰ ਆਪਾਂ। ਉਹ ਜਦੋਂ ਡੰਡੀ ਚੱਕਿਆ ਆ ਬੂਟਾ, ਅਗਰ ਆਪਾਂ ਉਸ ਟਾਈਮ ਸਪਰੇਅ ਕਰਦੇ ਆ ਇਹਨਾਂ ਚੀਜ਼ਾਂ ਦੀ, ਲੇਟ ਸਪਰੇਅ ਕਰਦੇ ਆ ਮਤਲਬ, ਉਹ ਬਾਈ ਜੀ ਉਹ ਕਿਤੇ ਨਾ ਕਿਤੇ ਬੂਟੇ ਨੂੰ ਸਟਰੈਸ ਕਰਦੀ ਹੈ। ਉਹ ਜਿਹੜੀ ਆਪਾਂ ਬਾਅਦ ਵਿੱਚ ਦੇਖਦੇ ਨਹੀਂ, ਜਦੋਂ ਨਿੱਸਰਦੀ ਹੁੰਦੀ ਹੈ ਕਣਕ, ਆਪਾਂ ਦੇਖਦੇ ਹਾਂ ਬੱਲਾਂ ਜਿਹੀਆਂ ਫਸੀਆਂ ਹੋਈਆਂ ਹੁੰਦੀਆਂ, ਕਿਸੇ ਦਾ ਮੂੰਹ ਜਾਂ ਕਿਧਰੇ ਨੂੰ ਮੁੜਦਾ ਹੁੰਦਾ, ਕਿਸੇ ਦਾ ਮੂੰਹ ਜਾਂ ਕਿਧਰੇ ਨੂੰ ਮੁੜਦਾ ਹੁੰਦਾ, ਆਪਾਂ ਕਹਿ ਦਿੰਦੇ ਹਾਂ ਬਿਮਾਰੀ ਆ, ਆਹ ਸਪਰੇਅ ਦੇ ਮੈਨੂੰ, ਇਹਦੀ ਕੋਈ ਦਵਾਈ ਦੇ, ਦੁਕਾਨਾਂ 'ਤੇ ਜਾ ਕੇ ਕਹਿੰਦੇ ਆ। ਉਹ ਬਾਈ ਜੀ ਆਪਣੀ ਗਲਤੀ ਨਾਲ ਹੋਇਆ ਵਾ ਹੁੰਦਾ ਉਹ। ਉਹ ਦੇਖੋ ਆਪਣੀ ਗਲਤੀ ਇਹ ਹੁੰਦੀ, ਆਪਾਂ ਸਪਰੇਅ ਕਰ ਦਿੰਦੇ ਹਾਂ, ਉਸ 'ਤੇ ਕਿਤੇ ਨਾ ਕਿਤੇ ਬਾਈ ਜੀ ਉਹ ਮਾੜਾ ਅਸਰ ਪਾਉਂਦੀ ਹੈ ਸਪਰੇਅ, ਉਹਦੀਆਂ ਬੱਲਾਂ ਵਿੱਚੇ ਰਹਿ ਜਾਂਦੀਆਂ, ਬੂਟੇ ਨੂੰ ਕਮਜ਼ੋਰੀ ਲਿਆ ਦਿੰਦੀ ਹੈ, ਉਹ ਇੱਕ ਤਰ੍ਹਾਂ ਦੀ ਰੋਕ ਦਿੰਦੀ ਆ ਬੂਟੇ ਦੀ ਗਰੋਥ ਨੂੰ। ਉਸ ਸਟੇਜ 'ਤੇ ਬੂਟੇ ਨੂੰ ਤਾਕਤ ਚਾਹੀਦੀ ਆ, ਜਿਹੜੀ ਸਟੇਜ 'ਤੇ ਆਪਾਂ ਉਸ 'ਤੇ ਪਾਲਕ ਵਾਲੀ ਸਪਰੇਅ ਕਰ ਦਿੰਦੇ ਹਾਂ, ਆਪਣੀ ਕਣਕ 'ਤੇ ਮਾੜਾ ਪ੍ਰਭਾਵ ਪੈਂਦਾ ਬਾਈ ਜੀ। ਆਪਣਾ ਅਸਲੀ ਕਾਰਨ ਝਾੜ ਘਟਣ ਦਾ ਇਹੀ ਹੈ। ਤਾਂ ਕਿ ਤੁਸੀਂ ਹੁਣ ਮੈਂ ਤੁਹਾਡਾ ਦੱਸਣ ਦਾ ਇਹੀ ਮੇਰਾ ਫਰਜ਼ ਬਣਦਾ ਸੀਗਾ, ਕਿਉਂਕਿ ਨੁਕਸਾਨ ਹੋਇਆ ਮੇਰਾ ਵੀ, ਪਿਛਲੇ ਸਾਲ ਵੀ ਹੋਇਆ ਮੇਰਾ ਨੁਕਸਾਨ ਬਾਈ ਜੀ। ਐਤਕੀ ਮੈਂ ਇਹ ਗਲਤੀ ਨਹੀਂ ਕੀਤੀ ਹੈਗੀ। ਪਿਛਲੇ ਸਾਲ ਜਿਹੜੇ ਖੇਤ 'ਤੇ ਕੀਤੀ ਸੀਗੀ, ਪਾਲਕ ਤਾਂ ਜ਼ਰੂਰ ਮਰ ਗਈ, ਆਪਣਾ ਗੁੱਲੀ ਡੰਡਾ ਵੀ ਮਰ ਗਿਆ ਲੇਟ ਸਪਰੇਅ ਕਰਕੇ, ਮਤਲਬ ਸਾਫ਼ ਹੋ ਗਿਆ ਖੇਤ, ਪਰ ਕਣਕ ਦਾ ਝਾੜ ਘਟ ਗਿਆ ਸੀਗਾ ਬਾਈ ਜੀ। ਉਹ ਘੁੱਟਣ ਜੀ ਮਹਿਸੂਸ ਕਰ ਗਈ ਕਣਕ, ਉਹਦੇ ਚੱਕਰ ਵਿੱਚ ਆਪਣਾ ਝਾੜ ਘਟ ਗਿਆ। ਹੁਣ ਜਿਹੜੇ ਬਾਕੀ ਖੇਤ ਸੀਗੇ ਜਿਨ੍ਹਾਂ 'ਤੇ ਨਹੀਂ ਸਪਰੇਅ ਕੀਤੀ, ਗੁੱਲੀ ਡੰਡਾ ਵੀ ਖੜਾ ਤਾਂ ਪਾਲਕ ਵੀ ਖੜੀ ਤੀ, ਉਹ ਇੱਕ ਤਰ੍ਹਾਂ ਦਾ ਐਕਸਪੈਰੀਮੈਂਟ ਹੀ ਕਰਿਆ ਤਾਂ ਚਲੋ ਉਹ ਖੇਤਾਂ ਵਿੱਚ ਖੜਿਆ ਰਿਹਾ ਕੱਖ, ਕੋਈ ਚੱਕਰ ਨਹੀਂ, ਪਰ ਕਣਕ ਦਾ ਝਾੜ ਨਹੀਂ ਟੁੱਟਿਆ ਉਹਨਾਂ ਖੇਤਾਂ ਵਿੱਚ, ਕਿਉਂਕਿ ਉਹ ਕਣਕ ਵਧੀਆ ਟਾਈਮ ਨਾਲ ਨਿਸਰੀ ਆ, ਵਧੀਆ ਟਾਈਮ ਨਾਲ ਪੱਕੀ ਹੈ, ਉਹ ਵਧੀਆ ਨਿਕਲ ਗਈ। ਪਰ ਇਹ ਵੀ ਤੁਸੀਂ ਵੀ ਹੁਣ ਇਹ ਗੱਲ ਦੀ ਗੌਰ ਰੱਖਿਓ।
ਜਿਵੇਂ ਮਤਲਬ ਹੁਣ ਜਦ ਕੋਈ ਚੱਕਰ ਨਹੀਂ ਹੈਗਾ, ਜਾਂ ਸੱਤਰ ਪਝੱਤਰ ਦਿਨ ਦੀ ਕਣਕ ਹੋ ਗਈ ਸਮਝ ਲਓ, ਡੰਡੀ ਚੱਕੀ ਆਈ ਸੱਤਰ, ਮਤਲਬ ਇੰਨੇ ਕੁ ਦਿਨ, ਦੋ ਕੁ ਮਹੀਨੇ ਦੇ ਬਾਅਦ ਹੀ ਡੰਡੀ ਚੱਕਣੀ ਸ਼ੁਰੂ ਕਰਦੀ ਹੈ ਕਣਕ, ਪਹਿਲਾਂ ਨਹੀਂ ਚੱਕਦੀ। ਜਦੋਂ ਡੰਡੀ ਚੱਕੀ ਆਈ ਕਣਕ, ਤੁਸੀਂ ਗੌਰ ਰੱਖਣੀ ਹੈ ਬਾਈ ਜੀ, ਫੇਰ ਨਾ ਤੁਸੀਂ ਸਪਰੇਅ ਕਰਿਓ ਇਹ ਚੀਜ਼ਾਂ ਦੀ, ਗੁੱਲੀ ਗਾਲੀ ਡੰਡੇ ਦੀ। ਕੋਈ ਚੱਕਰ ਨਹੀਂ, ਜਿੰਨਾ ਹੁੰਦਾ ਹੋਈ ਜਾਣ ਦੋ, ਫਿਰ ਕਿਆ, ਜਦ ਪਹਿਲੇ ਹੀ ਨਹੀਂ ਮਰਿਆ ਹੁਣ ਕਿਆ ਮਾਰਨਾ ਉਹਨੂੰ, ਖੜ੍ਹਾ ਰਹਿਣ ਦਿਓ, ਕੁਛ ਨਹੀਂ ਹੁੰਦਾ। ਅਗਲੀ ਵਾਰੀ ਉਹਦੀ ਪਹਿਲਾਂ 'ਤੇ ਗੌਰ ਕਰ ਲਿਓ, ਫਿਰ ਤੁਹਾਡੀ ਕਣਕ ਦਾ ਨੁਕਸਾਨ ਨਹੀਂ ਹੋਊਗਾ ਬਾਈ। ਜਿਹੜੀ ਖੇਤ 'ਚ ਕਣਕ ਖੜ੍ਹੀ ਆ ਉਹਨੂੰ ਤਾਂ ਸਾਂਭ ਲਓ, ਉਹ ਤਾਂ ਨਾ ਆਪਾਂ ਖਰਾਬ ਕਰੀਏ। ਨਾਲੇ ਤਾਂ ਆਪਾਂ ਦੇ ਜੇਬ 'ਚੋਂ ਪੈਸੇ ਜਾਂਦੇ ਆ ਸਪਰੇਅ ਦੇ, ਨਾਲੇ ਫਿਰ ਆਪਣਾ ਨੁਕਸਾਨ ਵੀ ਹੁੰਦਾ, ਜਿਹੜੀ ਕਣਕ ਖੜ੍ਹੀ ਉਹ ਵੀ ਵਿਚਾਰੀ ਘੱਟ ਨਿਕਲਦੀ ਆ ਫਿਰ। ਇਹ ਗੱਲਾਂ ਦੀ ਗੌਰ ਰੱਖਿਓ ਐਤਕੀ। ਇਹ ਦੇਖੋ, ਬਾਕੀ ਤੁਸੀਂ ਜਾਣਕਾਰੀ ਮੈਂ ਜਿੰਨੀ ਵੀ ਤੁਹਾਡੇ ਨਾਲ ਮੈਨੂੰ ਮਿਲੀ ਗਈ ਮੈਂ ਸਾਂਝੀ ਕਰਦਾ ਰਹੂੰਗਾ। ਇਸ ਚੀਜ਼ ਨਾਲ ਆਪਣਾ ਝਾੜ ਬਾਈ ਜੀ ਵੱਧ ਸਕਦਾ। ਹੁਣ ਮਤਲਬ ਹੁਣ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਜਦੋਂ ਕਣਕ ਡੰਡੀ ਚੱਕਿਆ ਆਈ। ਮੇਨ ਮਕਸਦ ਮੇਰਾ ਇਹੀ ਸੀਗਾ ਤੁਹਾਨੂੰ ਦੱਸਣ ਦਾ। ਬਾਕੀ ਤੁਸੀਂ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਹੋ, ਜਿਹੜੇ ਵੀਰ ਐਕਸਪੀਰੀਅੰਸ ਜਿਨ੍ਹਾਂ ਨੂੰ ਜ਼ਿਆਦਾ ਟਾਈਮ ਹੋ ਗਿਆ ਖੇਤੀ ਕਰਦੇ ਨੂੰ, ਉਹਨਾਂ ਨੂੰ ਤਾਂ ਪਤਾ ਹੀ ਆ ਬਾਈ ਜੀ ਵੀ ਪਹਿਲਾਂ ਹੀ ਸਾਂਭ ਲੈਂਦੇ ਆ ਗੁੱਲੀ ਗਾਲੀ ਡੰਡੇ ਨੂੰ। ਜਿਹੜੇ ਮੇਰਾ ਵੀਰ ਲੇਟ ਹੋ ਜਾਂਦੇ ਆ ਕਿਸੇ ਕਾਰਨ ਕਰਕੇ, ਜਾਂ ਮੀਂਹ ਮੂੰਹ ਪੈ ਗਿਆ, ਜਾਂ ਮਤਲਬ ਧੁੱਪਾਂ ਨਹੀਂ ਚੜ੍ਹੀ, ਆਹ ਆਪਾਂ ਲੇਟ ਹੋ ਗਏ, ਮਤਲਬ ਕਦੇ ਧੁੱਪ ਨਹੀਂ ਚੜ੍ਹੀ ਜੀ, ਬੱਦਲ ਸਾਡੇ ਧੁੰਦਾਂ ਪੈਂਦੀਆਂ, ਸਾਡੇ ਉਹ ਹੋ ਗਿਆ ਬੱਦਲ ਹੈ, ਜਾਂ ਫਿਰ ਦਿਨ ਨਹੀਂ ਚੜ੍ਹਦਾ, ਸਪਰੇਆਂ ਲੇਟ ਹੋ ਜਾਂਦੀਆਂ। ਬਹੁਤ ਕਾਰਨਾਂ ਕਰਕੇ ਸਪਰੇਆਂ ਲੇਟ ਹੋ ਜਾਂਦੀਆਂ, ਜਿਸ ਕਰਕੇ ਆਪਣੇ ਜਿਹੜੇ ਕੱਖ ਹੁੰਦੇ ਆ ਨਾ ਨਦੀਨ, ਉਹ ਨਦੀਨ ਬੜੇ ਹੋ ਜਾਂਦੇ ਆ, ਫਿਰ ਆਪਾਂ ਉਹਨਾਂ ਨੂੰ ਮਾਰਨ ਵਿੱਚ ਲੇਟ ਸਪਰੇਅ ਕਰ ਲੈਂਦੇ ਹਾਂ। ਲੇਟ ਸਪਰੇਅ ਵਿੱਚ ਆਪਣੀ ਕਣਕ ਨੂੰ ਅਸਰ ਪੈਂਦਾ ਬਾਈ ਜੀ, ਉਹਦਾ ਉਸ ਗੱਲ ਦਾ ਧਿਆਨ ਰੱਖਿਓ ਜ਼ਰੂਰ। ਚਲੋ ਇੰਨੀ ਕੁ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ ਜੀ।